ਕਿਸੇ ਨੇ ਕਿਸੇ ਦਾ ਮੋਬਾਈਲ 'ਚੋਂ ਡਾਟਾ ਟ੍ਰਾਂਸਫਰ ਕਰਾਉਣਾ, ਸਾਨੂੰ ਦੱਸ ਦਿਓ, ਅਸੀਂ ਪਹੁੰਚ ਜਾਵਾਂਗੇ ਉੱਥੇ ਟਾਈਮ ਤੇ।
ਹਾਂ, ਤੇ ਸਮਾਨ ਸਾਨੂੰ ਚਾਹੀਦਾ ਹੋਊਗਾ।
ਸਾਨੂੰ ਬਸ ਕੁਛ ਨਹੀਂ, ਅਸੀਂ ਕੌਫੀ ਦੇ ਸ਼ੌਕੀਨ ਆ, ਤਿੰਨ ਕੱਪ ਕੌਫੀ ਦੇ ਪੀਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਲਓ, ਆਪਾਂ ਚੱਲੇ ਆਪਾਂ ਜਗਮੀਤ ਸਿੰਘ ਵੀਰ ਨਾਲ। ਸੰਦ, ਨਵਾਂ ਸੰਦ ਦੇਖੋ। ਇਹ ਦੁਕਾਨ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਤੁਹਾਨੂੰ ਪਤਾ ਕੱਲ੍ਹ ਆਪਾਂ ਨੂੰ ਫੋਨ ਆਇਆ ਸੀਗਾ, ਉਹ ਫੋਨ ਲੈਤਾ ਸੀ। ਉਹ ਫੋਨ ਦੇ ਚੱਕਰ ਦੇ ਵਿੱਚ ਡਾਟਾ ਟ੍ਰਾਂਸਫਰ ਕਰਨਾ ਜਿਹੜਾ ਜੋ ਵੀ ਕਰਨਾ ਸੀ, ਦੇਖ ਕਿੰਨੇ ਬੰਦੇ ਦੇਖੋ। ਖੇਤੀਬਾੜੀ ਮੰਤਰੀ, ਖੇਤੀਬਾੜੀ ਮੰਤਰੀ ਤੇ ਮੈਂ ਇਹਨਾਂ ਦਾ ਗੁਰੂ,
ਪ੍ਰਧਾਨ।
ਮੈਂ ਇਹਨਾਂ ਦਾ ਪ੍ਰਧਾਨ ਹਾਂ। ਤੇ ਦੇਖੋ, ਇੰਨਾ ਗੁੱਸਾ ਰੱਖਿਆ ਸੀ ਇਹ, ਉਹ ਆਹ ਮੋਬਾਈਲ 'ਚੋਂ ਉਹ ਮੋਬਾਈਲ ਤੇ ਡਾਟਾ ਟ੍ਰਾਂਸਫਰ ਕਰਨਾ WhatsApp ਦਾ, ਕਿਤੇ ਤਾਰ ਨਾਲ ਹੋਊਗਾ। ਇਸ ਕਰਕੇ ਅਸੀਂ ਦੇਖ ਲੈ ਇੰਨੇ ਬੰਦੇ ਕਰ ਰਹੇ ਹਾਂ। ਜੇ ਕਈ ਵਾਰ ਕਿਸੇ ਨੇ ਕਿਸੇ ਦਾ ਮੋਬਾਈਲ 'ਚੋਂ ਡਾਟਾ ਟ੍ਰਾਂਸਫਰ ਕਰਨਾ, ਸਾਨੂੰ ਦੱਸ ਦਿਓ, ਅਸੀਂ ਪਹੁੰਚ ਜਾਵਾਂਗੇ ਉੱਥੇ ਟਾਈਮ ਤੇ।
ਹਾਂ, ਤੇ ਸਮਾਨ ਸਾਨੂੰ ਚਾਹੀਦਾ ਹੋਊਗਾ।
ਸਾਨੂੰ ਬਸ ਕੁਛ ਨਹੀਂ, ਅਸੀਂ ਕੌਫੀ ਦੇ ਸ਼ੌਕੀਨ ਆ, ਤਿੰਨ ਕੱਪ ਕੌਫੀ ਦੇ ਮੇਰੇ ਵਾਲਾ ਤੁਹਾਨੂੰ ਪਤਾ ਹੀ ਹੈ ਵੀ ਮੈਂ ਕੀ ਦਵਾਈ ਬੂਟੀ ਲੈਣਾ, ਉਹ ਚੱਲ ਜੂ।
ਤਿੰਨ ਕੱਪ ਕੌਫੀ।
ਠੀਕ ਆ ਵੀ, ਠੀਕ ਆ ਕਮੰਤ?
ਠੀਕ ਹੈ ਜੀ।
ਓਕੇ। ਹਾਂਜੀ ਦੋਸਤੋ, ਲਓ ਆਪਾਂ ਮੋਬਾਈਲ ਚੋਂ ਡਾਟਾ ਕੱਢ ਕੇ ਹੁਣ ਚੱਲੇ ਆਪਣੇ ਮਿੱਤਰ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਲਓ, ਆਪਾਂ ਚੱਲੇ ਆਪਾਂ ਜਗਮੀਤ ਸਿੰਘ ਵੀਰ ਨਾਲ। ਚੱਲੇ ਕਿੱਥੇ, ਕੀ ਕਰਨਾ, ਤੁਹਾਨੂੰ ਦਿਖਾਉਂਦੇ ਰਹਾਂਗੇ, ਸਾਡੇ ਨਾਲ ਜੁੜੇ ਰਹੋ, ਠੀਕ ਹੈ ਜੀ। ਲਓ ਮਿਲਦੇ ਹਾਂ। ਵਲੌਗ ਦੇਖਣ ਦਾ, ਦੇਖਦੇ ਜਿਹੜਾ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ। ਵਿਊ ਆਪਣੇ ਆਈਆਂ ਬਸ ਚੱਕ ਦੋ ਹੁਣੇ, ਲਾਈਕ ਫੋਲੋ ਵਾਲਾ ਬਟਨ ਤੇ ਹੱਥ ਧਰ ਦੋ ਤੁਸੀਂ, ਠੀਕ ਆ। ਲਓ ਬਾਈ ਨੇ ਆਹ ਲੈ ਲਿਆ ਸੰਦ, ਨਵਾਂ ਸੰਦ ਦੇਖੋ। ਇਹ ਦੁਕਾਨ ਬਹੁਤ ਵੱਡੀ ਇਹ ਸਿਸਟਮ ਦੀ ਆ ਵੀ, ਗੈਜਟਾਂ ਦੀ ਦੁਕਾਨ, ਵਿੱਕੀ ਮਲੇਰਕੋਟਲੇ ਵਾਲਾ ਵਿੱਕੀ ਆ ਬਾਈ ਇਹ। ਲਓ ਜੀ, ਇਹ ਮਲੇਰਕੋਟਲੇ ਬਾਈ ਵਿੱਕੀ ਦੀ ਦੁਕਾਨ ਹੈ, ਤੇ ਕੁਛ ਮਰਜ਼ੀ ਪਾਰਟਸ ਲਓ, ਬੰਦਾ ਬਹੁਤ ਨਾਈਸ ਬੰਦਾ ਸੀ, ਪਰਸਨ ਮਿਲਿਆ ਬਾਈ ਨੂੰ। ਇਹਨਾਂ ਤੋਂ ਤੁਸੀਂ ਘਾਹ ਵੱਢਣਾ, ਮੋਟਰ, ਪਲੰਬਰ, ਕੁਛ ਵੀ ਲਿਜਾ ਸਕਦੇ ਹੋ ਜਿਹੜਾ ਤੁਹਾਡਾ ਮਨ ਕਰਦਾ। ਮਲੇਰਕੋਟਲੇ ਕਲੱਬ ਵਾਲੀ, ਕਲੱਬ ਚੌਂਕ ਕੰਨੀ ਹੈਗਾ ਧੀਮਾਨ ਟੂਲਜ਼, ਠੀਕ ਆ, ਪਹੁੰਚੋ ਜ਼ਰੂਰ। ਕਿਵੇਂ ਲੱਗਿਆ ਬਾਈ ਸਮਾਨ? ਠੀਕ ਲੱਗਿਆ ਬੰਦਾ?
ਠੀਕ ਹੈ ਮੁੰਡਾ, ਵਧੀਆ ਜੈਨੂਅਨ।
ਮੁੰਡਾ ਠੀਕ ਹੈ, ਜੈਨੂਅਨ ਕੰਮ ਸੀ। ਉਹ ਲਿਆਏ ਸੀ ਸਮਾਨ, ਹਜੇ ਦਿਖਾਉਂਦੇ ਨਹੀਂ ਤੁਹਾਨੂੰ, ਫੇਰ ਦਿਖਾਵਾਂਗੇ ਇੱਕ ਦਿਨ ਜਦੋਂ ਇਹਦੇ ਨਾਲ ਕੰਮ ਕਰਿਆ ਵੀ ਕੀ ਆ। ਜਦੋਂ ਚਲਾਇਆ ਮੈਨੂੰ ਸੱਦ ਲਈਂ ਬਾਈ, ਚੰਗਾ?
ਦੱਸ ਦਾਂਗੇ।
ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕੀ ਚੀਜ਼ਾਂ ਨੇ। ਲਓ ਜੀ, ਅੱਜ ਬਾਈ ਨਾਲ ਰਹੇ ਤੇ ਦਿਨ ਵਧੀਆ ਲੰਘਿਆ। ਜੇ ਤੁਸੀਂ ਚੰਗੇ ਮਿੱਤਰ ਨਾਲ ਰਹਿੰਦੇ ਹੋ ਤਾਂ ਚੰਗਾ ਦਿਨ ਹੀ ਲੰਘਦਾ, ਹਨਾ ਬਾਈ?
ਹਾਂ ਜੀ।
ਕਿਵੇਂ ਲੱਗਿਆ ਅੱਜ ਦਿਨ ਦਾ ਪਤਾ ਲੱਗਿਆ ਆਪਾਂ ਨੂੰ?
ਹੋਰ, ਸ਼ਾਮ ਨੂੰ ਪਤਾ ਲੱਗਿਆ।
ਸ਼ਾਮ ਦੀ ਪਤਾ ਲੱਗਿਆ। ਇਹ ਹੁੰਦੇ ਆ ਭਾਈ, ਤੇ ਪਹਿਲਾਂ ਪਾਇਆ ਸੀ ਵਲੌਗ ਮਿੱਤਰਾਂ ਵਾਲਾ, ਉਹ ਵੀ ਕੋਈ ਕਾਰਨ ਸੀ। ਤੇ ਜਿੰਨੇ ਮੇਰੇ ਮਿੱਤਰ ਸੀ, ਸਾਰਿਆਂ ਨੇ ਫੋਨ ਕਰਿਆ ਵੀ ਗੱਲ ਕੀ ਹੋ ਗਈ, ਉਹ ਕਿਸੇ ਨੂੰ ਲਾ ਕੇ, ਸਾਰਿਆਂ ਦੇ ਫੋਨ ਆਏ ਬਾਈ ਉਦੋਂ ਫਿਰ ਮੈਨੂੰ।
ਅੱਛਾ।
ਇਹ ਦੋ ਤਿੰਨ ਕੈਨੇਡਾ ਤੋਂ ਆਏ ਮੁੰਡਿਆਂ ਦੇ, ਮਿੱਤਰਾਂ ਦੇ।
ਅੱਛਾ।
ਹਾਂ, ਲਓ ਵੀ ਲਓ ਜੀ, ਅੱਜ ਰਜਵਾੜੇ 'ਚ ਰੁਕੇ ਸੀ ਪਹਿਲੀ ਵਾਰ, ਬਹੁਤ ਵਧੀਆ ਲੱਗਿਆ। ਪਹਿਲਾਂ ਜ਼ਿਆਦਾ ਦੀਪਕ 'ਚ ਰੁਕਦੇ ਹੁੰਦੇ ਸੀ, ਅੱਜ ਰਜਵਾੜੇ 'ਚ ਰੁਕੇ ਸੀ। ਬਹੁਤ ਵਧੀਆ ਫੂਡ ਸੀ ਇਹਨਾਂ ਦਾ ਵੀ ਭਾਈ। ਲਓ ਜੀ, ਧਨੌਲੇ ਬੁੱਕ ਸਟਾਲ ਤੋਂ ਬੁੱਕਾਂ ਖਰੀਦੀਆਂ ਬਾਈ ਤੋਂ ਆਪਾਂ।
ਤੂਤਾਂ ਵਾਲਾ ਖੂਹ ਹੈ।
ਤੇ ਇਹ ਬੁੱਕਾਂ ਬਾਈ ਦੀਆਂ ਬਹੁਤ ਬੁੱਕਾਂ ਰੱਖੀਆਂ ਹੋਈਆਂ ਨੇ। ਦੇਖੋ, ਆਇਓ ਵੀ ਬਣ ਕੇ ਸਾਰੇ ਆਏ ਹੋਏ, ਉਹ ਲੈ ਕੇ ਆਏ ਬੁੱਕਾਂ ਸਟਾਲ ਤੋਂ। ਇਹ ਸਟਾਲ ਬਹੁਤ ਵਧੀਆ ਲਾ ਰੱਖਿਆ ਬਾਈ ਨੇ ਬੁੱਕਾਂ ਦੀ। ਦੇਖੋ। ਲਓ ਜੀ, ਆਪਾਂ ਦੀਪਕ ਢਾਬੇ ਤੇ ਖੜ੍ਹ ਗਏ ਸੀ, ਹੁਣ ਚੱਲੇ ਆ ਪਿੰਡ ਨੂੰ। ਤੇ ਸਮਾਨ ਲੈ ਲਿਆ, ਇੱਕ ਤਾਂ ਲੈ ਲਿਆ ਰਸਮਲਾਈ ਤੇ ਦੋ ਲੈ ਲਈਆਂ ਬੁੱਕਾਂ ਕੁੜੀਆਂ ਵਾਸਤੇ। ਤੇ ਮੈਂ ਵੀ ਪੜ੍ਹਦਾ ਤੇ ਉਹ ਵੀ ਪੜ੍ਹਦੀ ਹੈ ਨਾਲ। ਅਸੀਂ ਦੋਨੇ ਪਿਓ ਧੀ ਭਾਈ ਬੁੱਕਾਂ ਜ਼ਿਆਦਾ ਪੜ੍ਹਦੇ ਹਾਂ। ਸਾਰਿਆਂ ਨੂੰ ਬੇਨਤੀ, ਤੁਸੀਂ ਬੁੱਕ ਜ਼ਰੂਰ ਪੜ੍ਹਿਆ ਕਰੋ, ਬੁੱਕ ਜ਼ਿੰਦਗੀ ਵਾਸਤੇ ਬਹੁਤ ਚੰਗੀ ਚੀਜ਼ ਹੈਗੀ। ਤੁਹਾਡਾ ਦਿਮਾਗ ਚੇਂਜ ਕਰ ਦੂ ਯਾਰ ਬੁੱਕ, ਮੈਨੂੰ ਜਿੱਥੇ ਤਾਈਂ ਮੈਂ ਦੱਸਾਂ ਤੁਹਾਨੂੰ। ਲਓ ਜੀ, ਬਾਈ ਗੱਡੀ ਦੇ ਪਿੱਛੇ ਆਉਂਦਾ, ਆਪਾਂ ਸਕੂਟਰੀ ਖੜ੍ਹਾ ਦਈਏ ਮੱਤੀ। ਤੇ ਹੁਣ ਕਿਸਾਨਾਂ ਨੇ ਹੈ, ਹੋਰ ਫਿਰ ਹੱਲ ਨਹੀਂ ਕੋਈ ਭਾਈ, ਪਰਾਲੀ ਦਾ ਕੋਈ ਹੱਲ ਨਹੀਂ। ਜੇ ਸਰਕਾਰਾਂ ਚਾਹੁਣ ਤਾਂ ਕਰ ਸਕਦੀਆਂ ਨੇ, 2-3 ਹਜ਼ਾਰ ਰੁਪਏ ਕਿੱਲੇ ਦਾ ਦੇ ਦੇਣ, ਹੋ ਜੇ ਹੱਲ। ਠੀਕ ਆ, ਲਓ ਜੀ, ਤੇ ਬਹੁਤ ਵਧੀਆ ਦਿਨ ਲੰਘਿਆ ਅੱਜ ਬਾਈ ਨਾਲ। ਤੇ ਦਿਖਾਉਣੇ ਤੁਹਾਨੂੰ ਜਾ ਕੇ ਘਰੇ ਸ਼ਬੂ ਦਾ ਕੀ ਰਿਐਕਸ਼ਨ ਹੈ। ਲਓ ਜੀ, ਆਪਾਂ ਘਰੇ ਆ ਗਏ ਸੀ। ਆਪਾਂ ਤੇ ਦੀਪਕ ਢਾਬੇ ਤੋਂ ਰਸਮਲਾਈ ਬਹੁਤ ਸਵਾਦ ਆ ਭਾਈ। ਦੀਪਕ ਢਾਬੇ ਵਾਲਿਓ, ਤੁਹਾਡੀ ਰਸਮਲਾਈ ਐਂ ਬਣਾਉਂਦੇ ਰਹੋ। ਭੂੰਡ ਜਿਹਾ ਜ਼ਰੂਰ ਆ ਗਿਆ ਸੀ, ਉਹ ਤੋਂ ਬਚਤ ਰੱਖੋ, ਬੰਦਿਆਂ ਨੂੰ ਕਹਿ ਕੇ ਰੱਖੋ। ਉਹ ਘੋੜਾ ਜਿਹਾ ਨਹੀਂ ਆ ਗਿਆ ਸੀ। ਉਹ ਰਸਮਲਾਈ ਤੁਹਾਡੀ ਬਹੁਤ ਸੋਹਣੀ ਆ।
ਇਹ ਸਾਡੇ ਸਕੱਤਰ ਸਾਹਿਬ ਨੇ ਭਾਈ। ਸਕੱਤਰ ਸਾਹਿਬ ਦਾ ਗੁਣ ਨਹੀਂ ਕਰਦਾ ਕੋਈ, ਪਰ ਸਕੱਤਰ ਸਾਹਿਬ ਬਹੁਤ ਮਿਹਨਤ ਕਰਦੇ ਨੇਗੇ। ਇਹ ਆਪਣੇ ਆਪ ਸਾਰਾ ਡੀਏਪੀ ਲਾਹ ਰਹੇ ਨੇ ਗੋਦਾਮ ਦੇ ਵਿੱਚ।
ਅਗਲਾ ਕਹਿ ਦਿੰਦਾ ਨਾ ਡੀਏਪੀ ਹੁਣ ਲੇਬਰ ਨਹੀਂ ਮਿਲੀ। ਉਧਰੋਂ ਮੀਂਹ ਆਈ ਜਾਂਦਾ ਪੂਰਾ।
ਉਧਰੋਂ ਲੜ ਲੜ ਕੇ ਲਹਾ ਲੈ ਕੇ ਆਏ ਅਸੀਂ।
ਉਧਰੋਂ ਮੀਂਹ ਆ ਗਿਆ।
ਹੋਰ।
ਹਾਂ, ਫੇਰ ਕਹਿੰਦੇ ਉਹ ਲੈ ਗਿਆ। ਲਓ ਜੀ, ਆਹ ਮੁੰਡਿਆਂ ਨੇ ਸਾਥ ਦਿੱਤਾ ਆਪਣੇ ਮਿੱਤਰਾਂ ਨੇ। ਅੱਜ ਲੇਬਰ ਮਿਲੀ ਤੇ ਬਾਈ ਕਹਿੰਦੇ ਅਸੀਂ ਲਹਾ ਦਿੰਦੇ ਆ। ਤੇ ਨੰਬਰਦਾਰ ਆ ਕਿਵੇਂ ਆ? ਉਹ ਠੀਕ ਆ। ਉਧਰ ਕੁਲਵੰਤ ਖੜ੍ਹਾ ਗਾ, ਉਹ ਖੜ੍ਹਾ ਗਾ। ਮੈਂ ਵੀ ਲਾਈ ਸੀ ਭਾਈ, ਮੈਂ ਵੀ। ਤੂੰ
ਵੀ ਲੰਬਰਦਾਰ ਨੂੰ ਜਸਪ੍ਰੀਤ ਨੂੰ ਵਧੀਆ ਨੌਕਰੀ ਮਿਲੇ ਜੀ।
ਨੌਕਰੀ ਦਵਾ ਦਿੱਤੀ?
ਹਾਂ, ਵੀ ਵਧੀਆ ਮਾਰ ਤੋਂ।
ਅੱਛਾ, ਨੰਬਰਦਾਰ ਇਹ ਕਹਿੰਦਾ ਤੈਨੂੰ ਵਧੀਆ ਨੌਕਰੀ ਦਵਾਤੀ।
ਵਧੀਆ, ਵਧੀਆ ਪੂਰੀ।
ਹੈਂ?